ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਪੋਟੈਟੋ ਚਿੱਲੀ। ਬਿਲਕੁਲ ਮਾਰਕੀਟ ਨਾਲੋਂ ਜੀ ਅਲੱਗ ਤਰੀਕੇ ਨਾਲ ਆਪਾਂ ਪੋਟੈਟੋ ਚਿੱਲੀ ਨੂੰ ਅੱਜ ਬਣਾ ਕੇ ਤਿਆਰ ਕਰਾਂਗੇ, ਜਿਸ ਦਾ ਖਾਣ ਦਾ ਟੇਸਟ ਬਹੁਤ ਹੀ ਜ਼ਿਆਦਾ ਲਾਜਵਾਬ ਹੋਵੇਗਾ। ਅਗਰ ਤੁਹਾਨੂੰ ਜੀ ਇਸ ਦੀ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਪੋਟੈਟੋ ਚਿੱਲੀ ਬਣਾਉਣ ਲਈ ਜੀ ਆਪਾਂ ਨੇ 4 ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਚੰਗੀ ਤਰ੍ਹਾਂ ਉਬਾਲ ਲਿਆਗਾ। ਹੁਣ ਆਪਾਂ ਜੀ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾਗਾ। ਆਪਾਂ ਚੰਗੀ ਤਰ੍ਹਾਂ ਆਲੂਆਂ ਨੂੰ ਮੈਸ਼ ਕਰਨਾਗਾ ਜੀ ਇਹ। ਹੁਣ ਆਪਾਂ ਜੀ ਇਸ ਵਿੱਚ 2 ਚਮਚ ਕੌਰਨਫਲੋਰ ਦੇ ਪਾਵਾਂਗੇ। ਟੇਸਟ ਅਨੁਸਾਰ ਆਪਾਂ ਇਸ ਵਿੱਚ ਨਮਕ ਪਾਵਾਂਗੇ। ਥੋੜੀ ਜੀ ਆਪਾਂ ਕਾਲੀ ਮਿਰਚ ਪਾਵਾਂਗੇ। ਹੁਣ ਆਪਾਂ ਇਸ ਨੂੰ ਮਿਕਸ ਕਰ ਦੇਣਾ ਜੀ। ਹੁਣ ਆਪਾਂ ਇਸ ਵਿੱਚ ਬ੍ਰੈਡ ਕਰੰਬ ਪਾਵਾਂਗੇ। ਇਹ ਆਪਾਂ ਨੇ ਜੀ ਟੋਟਲ 3 ਚਮਚੇ ਹੀ ਐਡ ਕਰਨੇ ਨੇ, ਜਾਂ ਜਿੰਨਾ ਤੁਹਾਨੂੰ ਜ਼ਰੂਰਤ ਲੱਗੇ ਜੀ ਉਨੇ ਆਪਾਂ ਇਸ ਵਿੱਚ ਬ੍ਰੈਡ ਕਰੰਬ ਪਾ ਸਕਦੇ ਹਾਂ। 4 ਤੋਂ 5 ਚਮਚ ਆਪਾਂ ਪਾ ਸਕਦੇ ਹਾਂ, ਪਰ ਆਪਾਂ ਇਸ ਵਿੱਚ 3 ਚਮਚ ਹੀ ਪਾਏ ਨੇ ਕਿਉਂਕਿ ਇਹ ਪਹਾੜੀ ਆਲੂ ਆ। ਹੁਣ ਆਪਾਂ ਜੀ ਦੇਖੋ ਤੇਲ ਲੈ ਕੇ ਥੋੜਾ ਜਿਹਾ ਇਸ ਤਰੀਕੇ ਨਾਲ ਆਪਾਂ ਨੇ ਲਗਾ ਲੈਣਾਗਾ ਤੇ ਫਿਰ ਆਪਾਂ ਆਲੂਆਂ ਦਾ ਬੈਟਰ ਨੂੰ ਇਸ ਉੱਪਰ ਰੱਖ ਕੇ ਹੱਥਾਂ ਨਾਲ ਇਸ ਨੂੰ ਪ੍ਰੈਸ ਕਰਾਂਗੇ। ਦੇਖੋ ਇਸ ਤਰੀਕੇ ਦਾ ਬਣਾ ਕੇ ਜੀ ਆਪਾਂ ਇਸ ਨੂੰ ਵੇਲਣੇ ਨਾਲ ਉੱਪਰੋਂ ਚੰਗੀ ਤਰ੍ਹਾਂ ਵੇਲ ਦੇਣਾਗਾ ਤਾਂ ਕਿ ਇਹ ਇਕੁਅਲ ਹੋ ਜਾਵੇ। ਹੁਣ ਆਪਾਂ ਇਸ ਦੇ ਸਾਈਡ ਤੋਂ ਪੀਸ ਨੇ ਜੋ ਉਹ ਕੱਟ ਦਵਾਂਗੇ ਤਾਂ ਕਿ ਇਹ ਪੀਸ ਨੇ ਇਕੁਅਲ ਬਣ ਕੇ ਤਿਆਰ ਹੋ ਜਾਣ। ਇਸ ਤਰੀਕੇ ਦੇਖੋ ਜੀ ਬਣਾ ਕੇ ਹੁਣ ਆਪਾਂ ਇਸ ਦੇ ਛੋਟੇ ਛੋਟੇ ਪੀਸ ਕੱਟ ਲੈਣੇ ਨੇ। ਇਸ ਤਰੀਕੇ ਨਾਲ ਜੀ ਪੋਟੈਟੋ ਚਿੱਲੀ ਬਣਾਉਣ ਵਿੱਚ ਕੁਝ ਵੀ ਟਾਈਮ ਨਹੀਂ ਲੱਗਦਾ, ਬਹੁਤ ਹੀ ਕਮ ਟਾਈਮ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਸਾਰੇ ਪੀਸ ਨੂੰ ਜੀ ਆਪਾਂ ਇੱਕ ਬਾਉਲ ਵਿੱਚ ਪਾ ਲਵਾਂਗੇ।
ਹੁਣ ਆਪਾਂ ਜੀ ਇਸ ਉੱਪਰ ਬ੍ਰੈਡ ਕਰੰਬ ਲਗਾਵਾਂਗੇ ਜੀ। ਇਹ ਆਪਾਂ ਲੋੜ ਅਨੁਸਾਰ ਲਗਾ ਸਕਦੇ ਹਾਂ, 3 ਜਾਂ 4 ਚਮਚ। ਇਸ ਤਰੀਕੇ ਨਾਲ ਨਾ ਤਾਂ ਜੀ ਇਹ ਪੀਸ ਆਪਸ ਵਿੱਚ ਜੁੜਨਗੇ ਤੇ ਨਾਲੇ ਇਹ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗਣਗੇ। ਇਸ ਉੱਪਰ ਦੇਖੋ, ਇਸ ਤਰੀਕੇ ਦੀ ਇੱਕ ਕੋਟਿੰਗ ਜੀ ਬਣ ਜਾਵੇਗੀ। ਹੁਣ ਆਪਾਂ ਇਸ ਨੂੰ ਫਰਾਈ ਕਰ ਲੈਣਾਗਾ। ਫਰਾਈ ਕਰਨ ਲਈ ਜੀ ਆਪਾਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹਾਂ। ਆਪਾਂ ਸਰਸੋਂ ਦਾ ਤੇਲ ਲਿਆ ਜੀ ਇਸ ਨੂੰ ਫਰਾਈ ਕਰਨ ਲਈ। ਮੀਡੀਅਮ ਗੈਸ ਤੇ ਹੀ ਆਪਾਂ ਨੇ ਇਸ ਨੂੰ ਫਰਾਈ ਕਰਨਾਗਾ। ਲਾਈਟ ਗੋਲਡਨ ਬਰਾਊਨ ਕਲਰ ਹੋਣ ਤੱਕ ਜੀ ਆਪਾਂ ਇਸ ਨੂੰ ਫਰਾਈ ਕਰਾਂਗੇ। ਸਾਰੇ ਪੀਸਿਸ ਪਾ ਕੇ ਜੀ ਆਪਾਂ ਇਸ ਨੂੰ 1 ਮਿੰਟ ਬਾਅਦ ਇਸ ਨੂੰ ਸਟਰ ਕਰਨਾਗਾ। ਹੁਣ ਆਪਾਂ ਜੀ ਇਸ ਨੂੰ ਸਟਰ ਕਰਦੇ ਰਹਾਂਗੇ ਲਗਾਤਾਰ, ਤਾਂ ਕਿ ਇਹ ਪੀਸਸ ਚਾਰੋਂ ਤਰਫ ਤੋਂ ਇਕੁਅਲ ਪੱਕ ਜਾਣ। ਇਸ ਤਰੀਕੇ ਨਾਲ ਜੀ ਪੋਟੈਟੋ ਚਿੱਲੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਦੇਖੋ, ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਦੇਖੋ, ਇਸ ਦਾ ਕਲਰ ਪੂਰੀ ਤਰ੍ਹਾਂ ਚੇਂਜ ਹੋ ਚੁੱਕਿਆ ਹੈਗਾ। ਫਰਾਈ ਵੀ ਹੋ ਚੁੱਕੇ ਨੇ ਜੀ ਇਹ ਪੂਰੀ ਤਰ੍ਹਾਂ। ਇਸ ਤੋਂ ਜ਼ਿਆਦਾ ਨਹੀਂ ਆਪਾਂ ਨੇ ਇਸ ਨੂੰ ਫਰਾਈ ਕਰਨਾ ਹੈਗਾ। ਹੁਣ ਆਪਾਂ ਜੀ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ। ਸਾਰੇ ਪੀਸਸ ਨੂੰ ਜੀ ਆਪਾਂ ਇਸੇ ਤਰੀਕੇ ਨਾਲ ਹੀ ਫਿਰ ਫਰਾਈ ਕਰ ਲੈਣਾਗਾ। ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਨੇ ਇਹ ਫਰਾਈ ਹੋ ਕੇ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਥੋੜਾ ਜਿਹਾ ਰਿਫਾਈਨਡ ਤੇਲ ਪਾਇਆਗਾ। ਜਦੋਂ ਇਹ ਹਲਕਾ ਜਿਹਾ ਗਰਮ ਹੋ ਜਾਏ, ਫਿਰ ਆਪਾਂ ਇਸ ਵਿੱਚ ਜੀਰਾ ਪਾਵਾਂਗੇ। ਬਰੀਕ ਚੌਪਿੰਗ ਕੀਤਾ ਹੋਇਆ ਜੀ ਆਪਾਂ ਜਿੰਜਰ ਗਾਰਲਿਕ ਪਾਵਾਂਗੇ। ਹਾਫ ਆਪਾਂ ਨੇ ਪਿਆਜ਼ ਲਿਆ ਜੀ, ਇਸ ਨੂੰ ਵੀ ਆਪਾਂ ਨੇ ਬਰੀਕ ਚੌਪਿੰਗ ਕਰ ਲਿਆ ਸੀਗਾ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਬੀਨਸ ਪਾਵਾਂਗੇ, ਥੋੜੀ ਜੀ ਆਪਾਂ ਗਾਜਰ ਪਾਵਾਂਗੇ ਜੀ ਬਰੀਕ ਕੱਟੀ ਹੋਈ।
ਇਸ ਨੂੰ ਵੀ ਆਪਾਂ ਜੀ ਹਲਕਾ ਜਿਹਾ ਰੋਸਟ ਹੀ ਕਰਨਾਗਾ, ਕਿਉਂਕਿ ਬਾਕੀ ਸਬਜ਼ੀਆਂ ਆਪਣੀਆਂ ਜੀ ਬਹੁਤ ਜਲਦੀ ਬਣ ਜਾਂਦੀਆਂ ਨੇ। ਜੋ ਬੀਨਸ ਤੇ ਜੀ ਗਾਜਰ ਆ, ਇਹ ਥੋੜ੍ਹਾ ਜਿਹਾ ਟਾਈਮ ਲੈ ਲੈਂਦੀ ਹੈ, ਇਸ ਕਰਕੇ ਆਪਾਂ ਇਸ ਨੂੰ ਪਹਿਲਾਂ ਪਾਇਆਗਾ। ਹੁਣ ਆਪਾਂ ਜੀ ਇਸ ਵਿੱਚ ਦੂਜੀਆਂ ਸਬਜ਼ੀਆਂ ਐਡ ਕਰਾਂਗੇ। ਹਰੀ ਸ਼ਿਮਲਾ ਮਿਰਚ ਲਵਾਂਗੇ ਜੀ, ਪੀਲੀ ਸ਼ਿਮਲਾ ਮਿਰਚ, ਲਾਲ ਸ਼ਿਮਲਾ ਮਿਰਚ, ਥੋੜ੍ਹਾ ਜਿਹਾ ਆਪਾਂ ਪਿਆਜ਼ ਹੋਰ ਪਾਵਾਂਗੇ। ਟੋਟਲ ਆਪਾਂ ਨੇ ਜੀ ਇੱਕ ਪਿਆਜ਼ ਇਸ ਵਿੱਚ ਯੂਜ਼ ਕੀਤਾ ਗਾ। ਸਾਰੀਆਂ ਸਬਜ਼ੀਆਂ ਨੂੰ ਜੀ ਆਪਾਂ ਲਗਭਗ ਹਾਈ ਗੈਸ ਤੇ 1 ਮਿੰਟ ਲਈ ਲਗਭਗ ਜੀ ਇਸ ਨੂੰ ਰੋਸਟ ਕਰ ਲੈਣਾਗਾ, ਕਿਉਂਕਿ ਸਬਜ਼ੀਆਂ ਦੇ ਵਿੱਚ ਜੀ ਕਰੰਚ ਪੂਰੀ ਤਰ੍ਹਾਂ ਬਣਿਆ ਰਹਿਣਾ ਚਾਹੀਦਾ ਗਾ। ਜੇ ਆਪਾਂ ਇਸ ਨੂੰ ਘੱਟ ਗੈਸ ਕਰਕੇ ਜੀ ਰੋਸਟ ਕੀਤਾ ਤਾਂ ਇਹ ਜ਼ਿਆਦਾ ਸੌਫਟ ਹੋ ਜਾਣਗੀਆਂ, ਫਿਰ ਇਹ ਖਾਣ ਵਿੱਚ ਵੀ ਬਿਲਕੁਲ ਟੇਸਟੀ ਨਹੀਂ ਲੱਗਣਗੀਆਂ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਗ੍ਰੀਨ ਚਿੱਲੀ ਸੌਸ ਪਾਵਾਂਗੇ ਜੀ ਆਪਾਂ ਇੱਕ ਚਮਚ, ਇੱਕ ਚਮਚ ਹੀ ਆਪਾਂ ਰੈੱਡ ਚਿੱਲੀ ਸੌਸ ਪਾਈ ਆ, 2 ਚਮਚ ਜੀ ਆਪਾਂ ਨੇ ਸੋਇਆ ਸੌਸ ਪਾਈ ਆ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਲਗਭਗ ਜੀ 3-4 ਚਮਚ ਪਾਣੀ ਪਾਇਆ ਆਪਣੇ ਟੀ ਟੇਬਲ ਸਪੂਨ। ਹੁਣ ਆਪਾਂ ਜੀ ਇਸ ਵਿੱਚ ਮੈਗੀ ਮਸਾਲਾ ਪਾਵਾਂਗੇ। ਇਸ ਨਾਲ ਜੀ ਪੋਟੈਟੋ ਚਿੱਲੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ ਗਾ। ਇਸ ਨੂੰ ਮਿਕਸ ਕਰਕੇ ਜੀ ਹੁਣ ਆਪਾਂ ਇਸ ਵਿੱਚ ਫਰਾਈ ਕੀਤੇ ਹੋਏ ਪੋਟੈਟੋ ਪੀਸ ਪਾ ਦੇਵਾਂਗੇ। ਇਸ ਨੂੰ ਆਪਾਂ ਜੀ ਹੁਣ ਹਾਈ ਗੈਸ ਤੇ 1 ਮਿੰਟ ਲਈ ਹੀ ਆਪਾਂ ਇਸ ਨੂੰ ਮਿਕਸ ਕਰਨਾਗਾ। 1 ਮਿੰਟ ਤੋਂ ਜ਼ਿਆਦਾ ਨਹੀਂ ਜੀ ਆਪਾਂ ਇਸ ਨੂੰ ਪਕਾਉਣਾ। ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਜੀ ਆਪਾਂ ਇਸ ਨੂੰ, ਤਾਂ ਕਿ ਸਾਰੀਆਂ ਸੌਸ ਜੀ ਆਪਣੀਆਂ ਪੋਟੈਟੋ ਉੱਪਰ ਚੰਗੀ ਤਰ੍ਹਾਂ ਲੱਗ ਜਾਣ। ਹੁਣ ਆਪਾਂ ਜੀ ਇਸ ਵਿੱਚ ਲਗਭਗ 3 ਚਮਚ ਟਮੈਟੋ ਕੈਚਅਪ ਦੇ ਪਾਵਾਂਗੇ। ਤੁਸੀਂ ਇਸ ਦੀ ਜਗ੍ਹਾ ਤੇ ਜੀ ਇਮਲੀ ਸੌਸ ਵੀ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਵੀ ਮਿਕਸ ਕਰ ਦਵਾਂਗੇ ਤੇ ਗੈਸ ਆਪਾਂ ਜੀ ਬੰਦ ਕਰ ਦਵਾਂਗੇ।
ਹੁਣ ਆਪਾਂ ਜੀ ਇਸ ਨੂੰ ਥੋੜਾ ਜਿਹਾ ਡੈਕੋਰੇਟ ਕਰਨ ਲਈ ਆਪਾਂ ਇਸ ਉੱਪਰ ਹਲਕੇ ਜਿਹੇ ਤਿਲ ਪਾਵਾਂਗੇ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਪੋਟੈਟੋ ਚਿੱਲੀ ਬਣ ਕੇ। ਅਗਰ ਤੁਹਾਨੂੰ ਜੀ ਮੇਰੇ ਇਸ ਦੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਜੀ ਤੁਰੰਤ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.